ਹਲਕਾ ਪੱਛਮੀ ਤੋਂ ਸਮਾਜ ਸੇਵਕ ਕਮਲ ਕੁਮਾਰ ਦੀ ਅਗਵਾਈ ਹੇਠ ਬੇਟਾ ਬਚਾਓ ਪੰਜਾਬ ਬਚਾਓ ਦੇ ਤਹਿਤ ਇੱਕ ਮੀਟਿੰਗ ਸੰਬੋਧਿਤ ਕੀਤਾ ਗਿਆ, ਜਿਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਮਾਜ ਸੇਵੀ ਕਮਲ ਕੁਮਾਰ ਨੇ ਨਸ਼ਿਆਂ ਦਾ ਜੋ ਪੰਜਾਬ ਵਿੱਚ ਦਰਿਆ ਚੱਲ ਰਿਹਾ ਹੈ, ਉਸ ਨੂੰ ਜੜ੍ਹੋਂ ਖਤਮ ਕਰਨ ਲਈ ਉਹ ਵਚਨਬੱਧ ਹਨ ਅਤੇ ਜੋ ਦੋਨਾਂ ਦੇਸ਼ਾਂ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨਾਲ ਨਜਿੱਠਣ ਲਈ ਉਹ ਅਤੇ ਉਹਨਾਂ ਦੀ ਟੀਮ ਤਿਆਰ ਬਰ ਤਿਆਰ ਹੈ। ਸਮਾਜ ਸੇਵੀ ਕਮਲ ਕੁਮਾਰ ਨੇ ਆਖਿਆ ਕਿ ਜੇ ਜੰਗ ਦੇ ਹਾਲਾਤ ਬਣਦੇ ਹਨ ਤਾਂ ਉਹਨਾਂ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਵੱਡੀ ਗਿਣਤੀ ਵਿੱਚ ਟੀਮ ਦੇ ਨਾਲ ਮੈਂਬਰ ਸ਼ਾਮਲ ਸਨ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਆ ਯੁੱਧ ਨਸ਼ਾ ਵਿਰੁੱਧ, ਸਾਡੇ ਸੁਪਰੀਮੋ ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਅਸੀਂ ਮੀਟਿੰਗ ਕੀਤੀ ਗਈ ਆ। ਜਿਹੜਾ ਪੰਜਾਬ ਦੇ ਵਿੱਚ ਬੜਾ ਵੱਡਾ ਇੱਕ ਨਸ਼ੇ ਦਾ ਕੋਹੜ ਚੱਲਦਾ ਪਿਆ, ਜਿਹੜਾ ਉਹਨਾਂ ਮੁਹਿੰਮ ਚਲਾਈ ਆ, ਯੁੱਧ ਨਸ਼ਾ ਵਿਰੁੱਧ ਤਹਿਤ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਸਾਡੀ ਸਾਰੀ ਟੀਮ, ਸਾਡੇ ਬਜ਼ੁਰਗ ਸਾਹਿਬਾਨ, ਜੇਈ ਸਾਹਿਬ, ਪਾਪਾ ਜੀ, ਨਿਰਮਲ ਅੰਕਲ ਜੀ, ਸਾਰੇ ਅਸੀਂ ਇਕੱਠੇ ਹੋ ਕੇ ਸਾਡੇ ਬਜ਼ੁਰਗਾਂ ਨੂੰ ਨਾਲ ਲੈ ਕੇ ਉਹ ਜਿਹੜਾ ਯੁੱਧ ਆ ਅਸੀਂ ਜਿੱਤਣਾ ਚਾਹੁੰਦੇ ਆ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਨਸ਼ੇ ਦੇ ਜੰਜਾਲ 'ਚ ਫਸੀ ਆ, ਅਸੀਂ ਉਹਨੂੰ ਕੱਢਣਾ ਚਾਹੁੰਦੇ ਆ। ਹਾਂ, ਜਿਹੜਾ ਮੇਰਾ ਵੀਰ ਕੋਈ ਨਸ਼ਾ ਕਰਨ ਦਾ ਆਦੀ ਆ, ਅਸੀਂ ਉਹਦਾ ਸੈਂਟਰ ਭੇਜ ਕੇ ਉਹਦਾ ਨਸ਼ਾ ਛੁਡਾਉਣ ਦੀ ਵੀ ਸਾਡੀ ਇੱਕ ਟੀਮ ਨੇ ਪ੍ਰਯਾਸ ਕੀਤਾ ਵਾ। ਇੱਕ ਹੋਰ ਬੜੀ ਵੱਡੀ ਗੱਲ ਹੈ, ਸਾਡੇ ਦੇਸ਼ ਦੇ ਉੱਪਰ ਗੁਆਂਢੀ ਦੇਸ਼ ਨਾਲ ਆਪਸ 'ਚ ਚੱਲਦਾ ਪਿਆ ਵਿਵਾਦ ਚੱਲਦਾ ਪਿਆ, ਝਗੜਾ ਚੱਲਦਾ ਪਿਆ। ਉਹ ਕਿਉਂ ਚੱਲਦਾ ਪਿਆ ਕਿ ਆਮ ਲੋਕ ਜਿਹੜੇ ਮਿਲੀਟੈਂਟ ਲੋਕ ਨੇ, ਜਿਨ੍ਹਾਂ ਨੇ ਸਾਡੀਆਂ ਭੈਣਾਂ ਦੇ ਸੁਹਾਗ ਉਜਾੜਤੇ ਆ, ਉਹ ਨਿਹੱਥੇ ਲੋਕ ਜਿਹੜੇ ਕਸ਼ਮੀਰ 'ਚ ਮਾਰੇ ਗਏ ਨੇ, ਉਹਨਾਂ ਦਾ ਕਸੂਰ ਕੋਈ ਨਹੀਂ ਸੀ। ਅਸੀਂ ਉਸ ਵਿੱਚ ਗੱਲ ਪਰਮਾਤਮਾ ਅੱਗੇ ਅਰਦਾਸ ਕੀਤੀ ਆ ਕਿ ਪਰਮਾਤਮਾ ਸਾਡੇ ਦੋਨਾਂ ਦੇਸ਼ਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੋ, ਇਹ ਸੁੱਖ ਸ਼ਾਂਤੀ ਬਣੀ ਰਵੇ, ਇਹ ਲੜਾਈ ਦਾ ਖਾਤਮਾ ਹੋਵੇ। ਦੂਜੀ ਗੱਲ ਇੱਕ ਹੋਰ ਕੀਤੀ ਹੈ ਕਿ ਹਾਂ, ਅਗਰ ਦੇਸ਼ ਦੇ ਉੱਪਰ ਕੋਈ ਸੰਕਟ ਜਾਂ ਮੁਸੀਬਤ ਆਉਂਦੀ ਆ ਤੇ ਸਾਡੀ ਦੇਸ਼ ਨੂੰ ਕਿਤੇ ਵੀ ਲੋੜ ਆ, ਤੇ ਸਾਰੀ ਸਾਡੀ ਟੀਮ ਬੇਟਾ ਬਚਾਓ ਪੰਜਾਬ ਬਚਾਓ ਸਹਾਰਾ ਦੇ ਨਾਮ ਤੋਂ ਅਸੀਂ ਐਨਜੀਓ ਬਣਾਈ ਆ ਤੇ ਸਾਡੀ ਟੀਮ ਸਾਰੀ ਵਰਕ ਕਰੂਗੀ, ਦੇਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੂਗੀ। ਇੱਕ ਹੋਰ ਗੱਲ, ਜੇ ਦੇਸ਼ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗੁਰੂ ਰਾਮਦਾਸ ਦੀ ਮਹਾਰਾਜ ਦੀ ਧਰਤੀ ਦੇ ਉੱਪਰ, ਪਵਿੱਤਰ ਧਰਤੀ ਵਿੱਚ ਸਾਡੀ ਲੋੜ ਕਿਤੇ ਐਨਜੀਓ ਨੂੰ ਪੈਂਦੀ ਆ ਤੇ ਅਸੀਂ ਐਨਜੀਓ ਨਾਲ ਜਾ ਕੇ ਉਹਨਾਂ ਨਾਲ ਖੜਾਂਗੇ। ਕਿਸੇ ਨੂੰ ਰਾਸ਼ਨ ਦੀ ਲੋੜ, ਕਿਸੇ ਨੂੰ ਦਵਾਈ ਦਾਰੂ ਦੀ ਲੋੜ ਆ ਤੇ ਅਸੀਂ ਉਹਨਾਂ ਦੀ ਹੈਲਪ ਕਰਨ ਵਾਸਤੇ ਤਿਆਰ ਹਾਂ।
ਮੈਂ ਕਰਮਜੀਤ ਸਿੰਘ, ਰਿਟਾਇਰਡ ਜੇਈ। ਅੱਜ ਅਸੀਂ ਸਾਡੇ ਹਰਮਨ ਪਿਆਰੇ ਨੇਤਾ ਕਮਲ ਕੁਮਾਰ ਜੀ ਦੀ ਰਹਿਨੁਮਾਈ ਹੇਠ ਹਲਕਾ ਵੈਸਟ ਤੋਂ ਵੱਖ-ਵੱਖ ਵਾਰਡਾਂ ਦੇ ਵਿੱਚੋਂ ਸਾਰੇ ਜਿਹੜੇ ਆ ਵਰਕਰ ਆਗੂ ਇਕੱਠੇ ਹੋਏ ਆ। ਅਸੀਂ ਅੱਜ ਜੋ ਸਾਡੇ ਦੇਸ਼ ਤੇ ਇੱਕ ਯੁੱਧ ਦਾ ਸੰਕਟ ਚੱਲ ਰਿਹਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਸਾਰਿਆਂ ਜਣਿਆਂ ਨੇ ਰਲ ਕੇ, ਸੱਚੇ ਪਾਤਸ਼ਾਹ ਇਹ ਜੰਗ ਯੁੱਧ ਟਲ ਜਾਣ ਤੇ ਅਸੀਂ ਜਿਹੜੀ ਸਾਡੀ ਆਵਾਮ ਆ, ਸਾਡੀ ਜਨਤਾ ਵਾ, ਉਹ ਸੁਖੀ ਸੁਖੀ ਵਸੇ। ਤੇ ਉਸ ਤੋਂ ਇਲਾਵਾ ਜੋ ਅੱਜ ਸਾਡੀ ਸਰਕਾਰ ਜਿਹੜੀ ਆ, ਸਾਡੇ ਨੇਤਾ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਾ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਛੇੜ ਰੱਖੀ ਆ, ਉਹਦਾ ਹੀ ਹਿੱਸਾ ਬਣ ਕੇ ਅੱਜ ਅਸੀਂ ਇਸ ਮੰਚ ਤੋਂ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਇੱਕ ਚੈਲੰਜ ਕੀਤਾ, ਜਾਂ ਤੇ ਨਸ਼ਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਪੰਜਾਬ ਛੱਡ ਦਿਓ।
ਤੇ ਇਹਨਾਂ ਵਿੱਚ ਵੇਖ ਲਓ ਤੁਹਾਡੀ ਕੀ ਚੋਇਸ ਆ। ਜੇਕਰ ਕੋਈ ਸਾਡਾ ਵੀਰ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ ਤੇ ਉਹ ਆਪਣਾ ਇਲਾਜ ਕਰਾਉਣਾ ਚਾਹੁੰਦਾ, ਤੇ ਸਾਡੇ ਕਮਲ ਵੀਰ ਜੀ ਨੇ ਇੱਕ ਵਿਸ਼ਵਾਸ ਦਵਾਇਆ ਵੀ ਅਸੀਂ ਉਸ ਬੰਦੇ ਨੂੰ ਹਰ ਤਰ੍ਹਾਂ ਦੀ ਮਦਦ ਕਰਾਂਗੇ, ਉਹਨੂੰ ਸੈਂਟਰ ਦੇ ਵਿੱਚ ਦਾਖਲ ਕਰਾਉਣਾ ਪਵੇ ਜਾਂ ਜਿਸ ਤਰ੍ਹਾਂ ਵੀ ਉਹਦੀ ਉਹ ਨਸ਼ਾ ਛੱਡ ਸਕਦਾ ਹੋਵੇ, ਅਸੀਂ ਹਰ ਟਾਈਮ ਉਹ ਹਰ ਹਾਜ਼ਰ ਹਾਂ।